ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ, welcome back to my channel. ਤੇ ਲਓ ਜੀ, ਅੱਜ ਆਪਣੇ ਦਿਨ ਦੀ ਸ਼ੁਰੂਆਤ ਹੋ ਗਈ ਆ ਸੀਰਤ ਤੋਂ। ਸੀਰਤ ਸਵੇਰੇ ਸਵੇਰੇ ਡੈ ਪਿਆ ਨਹਾਉਣ, ਤੇ ਸੀਰਤ ਦੀ ਨਹਾਉਂਦੇ ਦੀ ਥੋੜ੍ਹੀ ਜਿਹੀ ਮੈਂ ਬਣਾਈ ਆ ਵੀਡੀਓ। ਤੇ ਸੀਰਤ ਸਵੇਰੇ ਸਵੇਰੇ ਇੱਥੇ ਨਹਾਉਣ ਡੈ ਪਈ, ਹਲੇ ਥੋੜ੍ਹਾ ਮਤਲਬ ਸਵੇਰੇ ਸਵੇਰੇ ਹੀ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੀ। ਮੈਂ ਲੱਗੀ ਹਾਂ ਘਰ ਦੇ ਕੰਮ ਕਰਨ, ਤੇ ਇਹ ਸੀਰਤ ਦੇ ਪਾਪਾ ਆਂਦੇ ਹੁਣ ਇਹਨੂੰ ਥੋੜ੍ਹਾ ਚਿਰ ਨਹਾ ਲੈਣ ਦੇ ਤੇ ਕੱਪੜੇ ਚੇਂਜ ਕਰਕੇ ਫਿਰ ਹੀ ਕੰਮ ਕਰਨ ਲੱਗੀ, ਕਿਉਂਕਿ ਮੁੜ ਕੇ ਇਹਨੇ ਰੋਣ ਡੈ ਪੈਣਾ ਸੀ ਜੇ ਮੈਨੂੰ ਇੱਥੋਂ ਇੱਦਾਂ ਹੀ ਫੜ ਲੈਂਦੀ। ਤੇ ਇਹਨੇ ਬਸ ਇੱਦਾਂ ਟੂਟੀ ਥੱਲੇ ਹੋ ਕੇ ਤੇ ਇਹਨੂੰ ਹੁੰਦਾ ਮੈਂ ਬਸ ਨਹਾਈ ਜਾਵਾਂ। ਤੇ ਹੁਣ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰੂੰਗੀ ਕੱਲ੍ਹ ਦੀ ਵੀਡੀਓ ਬਾਰੇ। ਜਿਹੜੀ ਆਪਾਂ ਕੱਲ੍ਹ ਵੀਡੀਓ ਬਣਾ ਕੇ ਪਾਈ, ਉਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ, ਤੇ ਅਗਾਂਹ ਤੋਂ ਕੋਸ਼ਿਸ਼ ਕਰਿਆ ਕਰਾਂਗੇ ਹੋਰ ਵੀ ਵਧੀਆ ਤਰੀਕੇ ਨਾਲ ਵੀਡੀਓ ਬਣਾ ਸਕੀਏ, ਵੀਡੀਓ 'ਚ ਹੋਰ ਨਿਖਾਰ ਆਵੇ ਸਾਡੀ 'ਚ। ਤੇ ਵੀਡੀਓ ਨੂੰ ਪਸੰਦ ਕੀਤਾ ਜਿਨ੍ਹਾਂ ਜਿਨ੍ਹਾਂ ਨੇ ਵੇਖੀ ਆ, ਵਧੀਆ ਕਮੈਂਟ ਕੀਤੇ, ਸਪੋਰਟ ਕੀਤਾ ਸਾਨੂੰ ਵੀਡੀਓ ਕਮੈਂਟ ਕਰਕੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਵੀਡੀਓ ਵੇਖੀ ਆ ਤੇ ਵੀਡੀਓ ਤੇ ਕਮੈਂਟ ਕਰਕੇ ਮਤਲਬ ਸਾਨੂੰ ਹੱਲਾਸ਼ੇਰੀ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਗਾਂਹ ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਤਰੀਕੇ ਨਾਲ ਵੀਡੀਓ ਬਣਾ ਸਕੀਏ, ਵੀਡੀਓ 'ਚ ਹੋਰ ਜਿਹੜਾ ਵਾ ਨਿਖਾਰ ਆ ਸਕੇ। ਤੇ ਤੁਸੀਂ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿਓ ਤੇ ਵਧੀਆ ਵਧੀਆ ਕਮੈਂਟ ਕਰਦੇ ਰਹੋ ਤੇ ਸਾਡੀ ਸਪੋਰਟ ਕਰਦੇ ਰਹੋ। ਤੇ ਹੁਣ ਮੈਂ ਸੀਰਤ ਨੂੰ ਬਸ ਇੱਥੋਂ ਲੈ ਕੇ ਜਾ ਕੇ ਨਾ ਤੇ ਇਹਦੇ ਕੱਪੜੇ ਚੇਂਜ ਕਰ ਦੇਣੇ, ਸੁੱਕੇ ਇਹਦੇ ਕੱਪੜੇ ਕਰ ਦੇਣੇ, ਫਿਰ ਮੈਂ ਘਰ ਦੇ ਫਟਾਫਟ ਕੰਮ ਕਰੂੰਗੀ, ਕਿਉਂਕਿ ਫਿਰ ਅੱਜ ਆਪਾਂ ਜਾਣਾ ਮੇਲੇ ਤੇ ਫਿਰ ਆਪਾਂ ਹੋਵਾਂਗੇ ਰੈਡੀ ਸ਼ੈਡੀ। ਤੇ ਇੱਥੇ ਹੁਣ ਆਪਾਂ ਸਾਰੇ ਜਾਣੇ ਹੋ ਗਏ ਹਾਂ ਤਿਆਰ ਮੇਲੇ ਜਾਣ ਵਾਸਤੇ, ਤੇ ਆਪਾਂ ਲੱਗੇ ਹਾਂ ਤੁਰਨ ਘਰੋਂ। ਬੱਚੇ ਵੀ ਰੈਡੀ ਹੋ ਗਏ ਆ ਦੋਨੋਂ, ਤੇ ਇਹਨਾਂ ਦੇ ਦਾਦਾ ਜੀ ਵੀ ਹੋ ਗਏ ਆ ਤਿਆਰ। ਦਾਦਾ ਜੀ ਵੀ ਇਹਨਾਂ ਦੇ ਅੱਜ ਸਾਡੇ ਨਾਲ ਜਾਣਗੇ ਮੇਲੇ। ਅੱਗੇ ਦੋ ਦਿਨ ਹੋ ਗਏ ਰਹਿੰਦੇ ਸੀ ਘਰੇ, ਪਰ ਜੀ ਉਹਨਾਂ ਨੂੰ ਲੈ ਲੈ ਕੇ ਜਾਵਾਂਗੇ ਨਾਲ। ਇੱਥੇ ਆਪਾਂ ਗੁਰੂ ਘਰ ਪਹੁੰਚ ਗਏ ਹਾਂ, ਲੱਗੇ ਹਾਂ ਜੀ ਮੱਥਾ ਟੇਕਣ। ਮੱਥਾ ਟੇਕ ਕੇ ਆਪਾਂ ਪਹਿਲਾਂ ਘੜੀ ਬਵਾਂਗੇ ਦਰਬਾਰ ਦੇ ਵਿੱਚ। ਦਰਬਾਰ ਵਿੱਚ ਬਹਿਣ ਤੋਂ ਬਾਅਦ ਫਿਰ ਆਪਾਂ ਬਾਹਰ ਚਲੋ ਚਲੇ ਜਾਵਾਂਗੇ। ਮੁੜ ਕੇ ਤੇ ਭੀੜ ਬੜੀ ਹੋ ਜਾਣੀ ਆ ਦੁਪਹਿਰ ਦੇ ਟਾਈਮ, ਸੰਗਤਾਂ ਜਿਹੜੀਆਂ ਜ਼ਿਆਦੀਆਂ ਹੋ ਜਾਂਦੀਆਂ, ਤਾਂ ਕਰਕੇ। ਅਠਾਈ ਅਖੰਡ ਪਾਠ ਸਾਹਿਬਾਂ ਦੀ ਲੜੀ ਅੱਜ ਪੈ ਜਾਣਗੇ ਭੋਗ। ਅੱਜ ਦਾ ਐਂਡਲਾ ਦਿਨ ਆ ਮੇਲੇ ਦਾ, ਤੇ ਆਪਾਂ ਸਵੇਰੇ ਸਵੇਰੇ ਆ ਕੇ ਕਰਕੇ ਥੋੜ੍ਹੀ ਭੀੜ ਘੱਟ ਸੀ। ਸੀਰਤ ਨੂੰ ਲੈ ਕੇ ਨਾ ਹੁਣ ਇੱਥੇ ਬਾਹਰ ਬੈਠ ਗਈ, ਕਿਉਂਕਿ ਅੰਦਰ ਦਰਬਾਰ 'ਚ ਭੀੜ ਬਹੁਤ ਹੋ ਗਈ ਸੀ ਤੇ ਫਿਰ ਇਹ ਉੱਥੇ ਕਾਹਲੀ ਪੈਂਦੀ ਸੀ, ਤਾਂ ਕਰਕੇ ਇਹਨੂੰ ਬਾਹਰ ਲੈ ਕੇ ਬੈਠ ਗਈ ਆ ਮੈਂ। ਇੱਥੇ ਬਾਹਰ ਖੇਡਦੀ ਰਹੂਗੀ। ਵੈਸੇ ਭੀੜ ਬਹੁਤ ਜ਼ਿਆਦਾ ਹੋ ਗਈ ਆ, ਬਾਰਾਂ ਵੱਜ ਗਏ ਆ ਨਾ, ਇਹ ਵੇਲੇ ਜਿਹੜੀਆਂ ਸੰਗਤਾਂ ਜ਼ਿਆਦੀਆਂ ਆ ਜਾਂਦੀਆਂ ਵਾ। ਦੁਪਹਿਰ ਦੇ ਟਾਈਮ ਹੀ ਅਸਲ 'ਚ ਜਿਹੜਾ ਮੇਲਾ ਜ਼ਿਆਦਾ ਭਰਦਾ ਵਾ। ਤੇ ਹੁਣ ਇੱਥੇ ਵਾਹਿਗੁਰੂ ਵਾਹਿਗੁਰੂ ਡਈ ਕਰਨ, ਉੱਥੇ ਸ਼ਬਦ ਕੀਰਤਨ ਡਿਆ ਹੋਣ, ਬਾਬੇ ਵਾਹਿਗੁਰੂ ਵਾਹਿਗੁਰੂ ਡਿਆ ਕਰਨ, ਇਹ ਵੀ ਨਾਲ ਕਰਦੀ ਪਈ ਆ। ਹੁਣ ਆਪਾਂ ਆ ਗਏ ਹਾਂ ਜੀ ਘਰੇ। ਘਰੇ ਆਪਾਂ ਤਿੰਨ ਵਜੇ ਆ ਗਏ ਹਾਂ, ਆਣ ਕੇ ਰੈਸਟ ਕੀਤੀ ਸਾਰਿਆਂ ਜਾਣਿਆਂ ਨੇ, ਤੇ ਫਿਰ ਹੁਣ ਬਾਹਰ ਬੈਠੇ ਆ, ਸ਼ਾਮਾਂ ਦਾ ਟਾਈਮ ਆ, ਠੰਡੀ ਠੰਡੀ ਹਵਾ ਡਈ ਆਉਣ, ਸਾਰੇ ਜਾਣੇ ਇੱਥੇ ਬੱਚੇ ਡਏ ਮੌਜ ਮਸਤੀ ਕਰਨ।
ਤੇ ਸੀਰਤ ਦੀ ਅੱਜ ਕਰੰਸੀ ਦੇਖੋ, ਸੀਰਤ ਕਰੰਸੀ ਚੇਂਜ ਕਰਾ ਕੇ ਲੈ ਕੇ ਆਈ ਆ। ਦੇਖੋ,
ਆ ਸੀਰਤ ਦੇ ਪੈਸੇ ਲੈ ਕੇ ਆਏ ਅੱਜ, ਸੀਰਤ ਦੇ ਪੈਸੇ ਡੇ ਉਹਦੇ ਪਾਪਾ ਵਿਖਾਉਣ, ਕਿਉਂਕਿ ਸੀਰਤ ਅਸਲੀ ਪੈਸੇ ਮੰਗਦੀ ਸੀ ਤੇ ਫਿਰ ਇਹਨੂੰ ਨਾ ਦੇਈਏ ਫਿਰ ਜਿੱਦ ਕਰਦੀ, ਫਿਰ ਪੈਸੇ ਨਾ ਮਰੋੜਦੀ ਬੜਾ ਸੀਗੇ, ਫਿਰ ਹੁੰਦਾ ਹੀ ਇਹ ਪਾੜ ਨਾ ਦਵੇ, ਤਾਂ ਕਰਕੇ ਇਹਨੂੰ ਇਹ ਪੈਸੇ ਲਿਆ ਤੇ ਵੀ ਇਹਦੇ ਪੈਸਿਆਂ ਦੇ ਨਾਲ ਹੀ ਆਰੇ ਲੱਗੀ ਰਿਹਾ ਕਰੂ, ਖੇਡਦੀ ਰਿਹਾ ਕਰੂਗੀ।
ਇਹ ਹੈਗੀ ਆ ਜੀ ਕਿਹੜੀ ਬੈਂਕ ਆ? ਮਨੋਰੰਜਨ ਬੈਂਕ ਆਫ ਇੰਡੀਆ। ਇਹ ਸਭ ਸੀਰਤ ਦੀ ਕਮਾਈ ਆ।
ਤੇ ਨਿਮਪ੍ਰੀਤ ਅੱਜ ਪੂਰੀ ਖੁਸ਼ ਆ, ਆਪਣੇ ਪਾਪਾ ਨੂੰ ਆਂਦੀ, ਪਾਪਾ ਜੀ ਤੁਸੀਂ ਸ਼ਾਪ ਤੇ ਨਾ ਜਾਓ, ਘਰੇ ਰਹੋ। ਪਰ ਉਹ ਆਂਦੇ, ਨਹੀਂ ਮੈਂ ਸ਼ਾਪ ਤੇ ਜਾਣਾ ਵਾ, ਮੈਂ ਥੋੜ੍ਹਾ ਚਿਰ ਚਲੋ ਘਰੇ ਰਹਿ ਜਾਂਦਾ ਵਾ।
ਉਹ ਥੁੱਕ ਦੇ ਥੂ ਕਰ।
ਵੈਸੇ ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ, ਹੁਣ ਥੋੜ੍ਹਾ ਇੱਥੇ ਹਨੇਰਾ ਹੋ ਗਿਆ। ਮੈਂ ਇੱਥੇ ਫੁਲਕੇ ਲਾਹੁਣ ਡੈ ਪਈ ਹਾਂ ਤੇ ਨਿਮਪ੍ਰੀਤ ਤੇ ਸੀਰਤ ਦੁੱਧ ਲੈਣ ਗਈ ਆਪਣੇ ਪਾਪਾ ਦੇ ਨਾਲ, ਉੱਧਰੋਂ ਨਹੀਂ ਆਈ। ਸੀਰਤ ਨੇ ਜਿੱਦ ਕੀਤੀ ਕਿ ਮੈਂ ਇੱਥੇ ਹੀ ਰਹਿਣਾ ਵਾ, ਫਿਰ ਉਹਦੇ ਪਾਪਾ ਉੱਧਰ ਛੱਡ ਕੇ ਆਪ ਚਲੇ ਗਏ ਸ਼ਾਪ ਤੇ। ਤੇ ਮੈਂ ਹੁਣ ਫੁਲਕੇ ਲਾਹ ਕੇ ਲੈ ਆਉਂਗੀ, ਅੱਵਲ ਤੇ ਉਹਨਾਂ ਨੇ ਛੱਡ ਹੀ ਜਾਣਾ ਓਨੇ ਚਿਰ ਤੱਕ, ਨਾ ਛੱਡ ਕੇ ਜਾਣਗੇ ਫਿਰ ਮੈਂ ਲੈ ਆਊਂ, ਕਿਉਂਕਿ ਮੇਰਾ ਧਿਆਨ ਸੀਰਤ ਦੇ ਵਿੱਚ ਹੀ ਆ, ਮੈਂ ਤਾਂ ਸੀਰਤ ਨੂੰ ਕਦੇ ਘੱਲਿਆ ਨਹੀਂ ਨਾ। ਵੈਸੇ ਤੇ ਨਿਮਪ੍ਰੀਤ ਉਹਦੇ ਨਾਲ ਹੀ ਆ, ਪਰ ਫਿਰ ਵੀ ਮੇਰਾ ਬੜਾ ਧਿਆਨ ਹੈ ਨਾ ਸੀਰਤ 'ਚ ਰਹਿੰਦਾ ਵਾ, ਕਿਉਂਕਿ ਹਜੇ ਛੋਟੀ ਜੂ ਆ ਨਾ। ਤੇ ਮੇਰੇ ਫੁਲਕੇ ਬਸ ਇੱਥੇ ਲੱਥ ਹੀ ਚੱਲੇ ਆ, ਫਿਰ ਮੈਂ ਲੈ ਕੇ ਆਉਂਦੀ ਆ। ਨਿਮਪ੍ਰੀਤ ਸੀਰਤ ਜਾਓ ਜੀ ਆ ਗਏ, ਉਹ ਸਾਡੇ ਘਰਾਂ ਦੇ ਲਾਗੇ ਛੱਡ ਗਏ ਸੀ, ਮੈਂ ਗਾੜੀਓਂ ਪਈ ਤੋਂ ਲੈ ਆਈ ਆ ਦੋਨਾਂ ਜਾਣੀਆਂ ਨੂੰ। ਤੇ ਸੀਰਤ ਹੁਣ ਐ ਥੱਕ ਟੁੱਟ ਕੇ ਮੈਨੂੰ ਲੱਗਦਾ ਆ ਗਈ ਆ। ਉੱਥੇ ਬੱਚੇ ਉਹਨਾਂ ਦੇ ਘਰੇ ਆਏ ਸੀ ਨਾ, ਤੇ ਬੱਚਿਆਂ ਦਾ ਕਰਕੇ ਬੜੀ ਖੁਸ਼ ਸੀ। ਇੱਕ ਉਹਨਾਂ ਦੇ ਪਟੋਰੇ ਆ ਨਿੱਕੇ ਨਿੱਕੇ, ਪਟੋਰਿਆਂ ਨਾਲ ਇਹ ਬੜਾ ਖੇਡਦੀ ਸੀ ਤੇ ਭੱਜੀ ਫਿਰਦੀ ਰਹੀ ਹੋਣੀ। ਹਜੇ ਮੰਜੇ ਤੇ ਬੈਠੀ ਆ, ਸਾਹ ਡਈ ਆ ਲੈਣ, ਮੁੜ ਕੇ ਘੜੀ ਕੁ ਨੂੰ ਫੇਰ ਡੈ ਖੇਡਣ। ਹੁਣ ਦੋਨੋਂ ਜਾਣੀਆਂ ਪਾਣੀ ਡਈਆਂ ਵਾ ਪੀਣ, ਪਿਆਸ ਲੱਗ ਗਈ ਹੋਣੀ ਨਾ ਉੱਥੇ ਖੇਡਦੀਆਂ ਨੂੰ, ਬੈਠੀਆਂ ਹੁਣ ਦੋਨੇ ਭੈਣਾਂ। ਹੁਣ ਇੱਧਰ ਨਿਮਪ੍ਰੀਤ ਦੇ ਪਾਪਾ ਆ ਗਏ ਅੱਜ ਸ਼ੌਪ ਤੋਂ। ਇਹਨਾਂ ਨੂੰ ਵੱਲੋਂ ਅਸੀਂ ਜਾਣ ਨਹੀਂ ਦਿੰਦੇ, ਪਰ ਇਹ ਜਾ ਕੇ ਰਹਿ ਜਾਂਦੇ, ਨਹੀਂ ਮੈਂ ਜਾਣਾ ਹੀ ਜਾਣਾ ਸ਼ੌਪ ਤੇ, ਮੈਨੂੰ ਤੇ ਟੈ ਚੈਨ ਨਹੀਂ ਆਉਣਾ ਜਿੰਨਾ ਚਿਰ ਮੈਂ ਸ਼ੌਪ ਤੋਂ ਨਾ ਹੋ ਕੇ ਆਇਆ। ਨਿਮਪ੍ਰੀਤ ਨੇ ਮੰਗਾਈਆਂ ਸੀ ਨੋਟਬੁੱਕ, ਉਹ ਲੈ ਕੇ ਆਏ ਆ। ਤੇ ਇੱਧਰ ਲੈ ਕੇ ਆਏ ਇੱਕ ਰਸਾਂ ਦਾ ਪੈਕਟ, ਸਵੇਰੇ ਸਵੇਰੇ ਅਚਾਨਕ ਆਉਂਦੇ ਹੁੰਦੇ ਆ। ਨਾਲੇ ਤੋੜੇ ਲੈ ਕੇ ਆਏ ਖੰਡ ਵਾਲੇ, ਵਿਹਲੇ ਹੋ ਗਏ ਹੋਣਗੇ ਨਾ ਦੁਕਾਨ ਤੇ। ਪਾਪਾ ਜੀ ਬੈਠੇ ਆ ਬਾਹਰ ਤੇ ਰੋਟੀ ਖਾ ਕੇ ਹਟੇ ਸੀ। ਨਿਮਪ੍ਰੀਤ ਨੂੰ ਕਹਿੰਦੇ ਭਾਂਡੇ ਲੈ ਜਾ, ਨਾਲੇ ਕਹਿੰਦੇ ਸੀ ਮੈਨੂੰ ਬਿਸਤਰਾ ਵਿਛਾ ਦੇ, ਹੁਣ ਮੈਂ ਬਸ ਬਿਸਤਰਾ ਵਿਛਾ ਦਿੰਦੀ ਆ। ਰੋਟੀ ਰੂਟੀ ਇਹਨਾਂ ਨੇ ਖਾ ਲਈ ਆ ਤੇ ਨਿਮਪ੍ਰੀਤ ਨੂੰ ਹੁਣ ਲੱਗੀ ਆ ਭਾਂਡੇ ਫੜਨ। ਸੀਰਤ ਅੰਦਰ ਰਹਿ ਗਈ ਆ ਇਕੱਲੀ, ਸੀਰਤ ਡਈ ਆ ਆਵਾਜ਼ਾਂ ਮਾਰਨ, ਸੀਰਤ ਰੋਣ ਡੈ ਪਈ। ਸੀਰਤ ਦਾ ਇਰਾਦਾ ਹੋਣਾ ਪਤਾ ਨਹੀਂ ਕਿੱਥੇ ਚਲੇ ਗਏ ਸਾਰੇ ਜਣੇ, ਮੰਮੀ ਬਾਹਰ ਚਲੇ ਗਈ ਨਾ ਤੇ ਨਿਮਪ੍ਰੀਤ ਵੀ ਬਾਹਰ ਚਲੇ ਗਈ ਤੇ ਸੀਰਤ ਤਾਂ ਰੋਂਦੀ ਸੀ। ਹੁਣ ਮੈਂ ਆ ਗਈ ਅੰਦਰ, ਸੀਰਤ ਨੇ ਪੂਰਾ ਮੂੰਹ ਸਿਰ ਲਬੇੜਿਆ ਪਿਆ ਦਾਲ ਦੇ ਨਾਲ, ਆਪਣੇ ਆਪ ਡਈ ਆ ਨਾ ਖਾਣ। ਤੇ ਇੱਧਰ ਮੈਂ ਕੱਪੜੇ ਡਈ ਹਾਂ ਜੋੜਨ, ਕੱਪੜੇ ਮੇਰੇ ਰਹਿ ਗਏ ਆ ਜੋੜਨ ਵਾਲੇ, ਉਹ ਮੈਂ ਬਾਅਦ 'ਚ ਹੁਣ ਜੋੜ ਲੂੰਗੀ। ਤੇ ਨਿਮਪ੍ਰੀਤ ਦੇ ਕੰਮ ਵੇਖ ਲਓ, ਦਾਦਾ ਜੀ ਤੇ ਆਪਣੇ ਭਾਂਡੇ ਲੈ ਕੇ ਰੋਟੀ ਵਾਲੇ ਤੇ ਵਿੱਚ ਇਹ ਚਾਬੀਆਂ ਰੱਖ ਲਈ ਦੁਕਾਨ ਦੀਆਂ ਤੇ ਮੋਟਰਸਾਈਕਲ ਦੀਆਂ। ਬੱਚਿਆਂ ਦੇ ਕੰਮ ਵੇਖ ਲਓ ਇੱਦਾਂ ਦੇ ਹੁੰਦੇ ਆ, ਬੱਚਿਆਂ ਨੂੰ ਕੀ ਪਤਾ ਹੁੰਦਾ ਕਿਹੜਾ ਕੰਮ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ। ਅੱਜ ਮੈਂ ਆਹ ਲੈ ਕੇ ਆਈ ਹਾਂ ਨਿਊ ਕੀ ਹਾਊਸ, ਅੱਗੇ ਨਹੀਂ ਹੈਗਾ ਤੇ ਮੇਰਾ ਧਿਆਨ ਹੀ ਲੈਣ ਵਾਸਤੇ, ਅੱਜ ਮੈਂ ਲੈ ਲਿਆ। ਅੱਜ ਮੈਂ ਪਹਿਲੇ ਦਿਨ ਇੱਥੇ ਟੰਗੂੰਗੀ ਚਾਬੀਆਂ ਦੁਕਾਨ ਦੀਆਂ। ਨਿਮਪ੍ਰੀਤ ਦੇ ਪਾਪਾ ਕਹਿੰਦੇ ਹੁੰਦੇ ਆ ਬਾਜ਼ਾਰ 'ਚੋਂ ਸ਼ਹਿਰੋਂ ਚੀਜ਼ ਲੈ ਲਓ ਜਿਹੜੀ ਲੈਣੀ, ਮੇਲੇ 'ਚੋਂ ਨਹੀਂ ਲੈਣ ਦਿੰਦੇ ਹੁੰਦੇ, ਪਰ ਮੈਂ ਅੱਜ ਪਹਿਲੇ ਦਿਨ ਲਈ ਆ ਤੇ ਮੈਂ ਕਿਹਾ ਚਲੋ ਜੇ ਕਹਿਣਗੇ ਵੀ ਤੇ ਆਪੇ ਥੋੜ੍ਹਾ ਬਹੁਤਾ ਗੁੱਸੇ ਹੋ ਜਾਣਗੇ, ਪਰ ਵੈਸੇ ਉਹਨਾਂ ਕੁਝ ਨਹੀਂ ਕਿਹਾ।
ਨਿਮਪ੍ਰੀਤ ਹੁਣ ਆਪਣੀਆਂ ਨੋਟਬੁੱਕ ਪਹਿਲਾਂ ਰੱਖ ਲੂਗੀ, ਫਿਰ ਇਹਨੇ ਵੀ ਹਜੇ ਡਿਨਰ ਕਰਨਾ ਵਾ, ਇਹ ਵੀ ਡਈ ਸੀ ਮੰਗਣ। ਤੇ ਰਸਾਂ ਦਾ ਪੈਕਟ ਜਿਹੜਾ ਮੈਂ ਰੱਖ ਲੈਂਦੀ ਆ ਪਹਿਲਾਂ। ਨਿਮਪ੍ਰੀਤ ਖਾਊਗੀ ਰੋਟੀ ਤੇ ਸੀਰਤ ਦੀ ਰੋਟੀ ਪਾਣੀ ਹੋ ਚੱਲਿਆ ਵਾ। ਸੀਰਤ ਨੇ ਕੱਪੜੇ ਕੁਪੜੇ ਐ ਸਾਰੇ ਲਬੇੜ ਲਏ ਆ। ਆਪਣੇ ਆਪ ਇਹ ਚੀਜ਼ ਖਾਂਦੀ ਹੈ, ਜੇ ਕੋਈ ਦੂਜਾ ਖਵਾਵੇ ਨਾ ਫਿਰ ਇਹ ਚੀਜ਼ ਨਹੀਂ ਖਾਂਦੀ, ਤੇ ਇਦਾਂ ਇਹਨੇ ਲੱਗੀ ਰਹਿਣਾ ਹੁੰਦਾ ਵਾ। ਚਲੋ ਜਿੰਨੀ ਵੀ ਖਾਂਦੀ ਥੋੜ੍ਹੀ ਬਹੁਤ, ਕੁਝ ਨਾ ਕੁਝ ਇਹਦੇ ਅੰਦਰ ਜਾਂਦਾ ਹੀ ਆ।
ਅੱਗੇ ਵਾਰ ਪੂਰੀ ਤਿਆਰੀ ਕਰਕੇ ਹੀ ਆਉਣਾ।
ਹੁਣ ਇੱਥੇ ਨਿਮਪ੍ਰੀਤ ਰੋਟੀ ਖਾਣ ਡੈ ਪਈ ਆ ਤੇ ਸੀਰਤ ਦਾ ਰੋਟੀ ਪਾਣੀ ਹੋ ਗਿਆ, ਉਹ ਰੱਜ ਪੁੱਜ ਕੇ ਤੇ ਡਈ ਆ ਬਾਹਰ ਖੇਡਣ। ਆਪਣੇ ਪਾਪਾ ਲਾਗੇ ਚਲੀ ਗਈ ਸੀ ਤੇ ਉਹਦੇ ਪਾਪਾ ਤੇ ਹੁਣ ਆਣ ਕੇ ਮਾਲ ਡੰਗਰ ਨੂੰ ਪਾਣੀ ਡਾ ਕੇ, ਮੂੰਹ ਹੱਥ ਧੋ ਕੇ ਹੁਣ ਡਏ ਆ ਪਾਠ ਕਰਨ। ਪਾਠ ਤੇ ਵੈਸੇ ਸ਼ਾਮ ਨੂੰ ਕਰਨਾ ਚਾਹੀਦਾ, ਪਰ ਇਹ ਮੁੜ ਕੇ ਦੁਕਾਨ ਤੇ ਹੈ ਨਾ ਚਲੇ ਜਾਂਦੇ, ਇਹਨਾਂ ਦਾ ਟਾਈਮ ਨਹੀਂ ਲੱਗਦਾ, ਤਾਂ ਕਰਕੇ ਇਹਨਾਂ ਨੂੰ ਪਾਠ ਕਰਦਿਆਂ ਹਨੇਰਾ ਹੋ ਜਾਂਦਾ ਵਾ। ਚਲੋ ਆਪਾਂ ਰੱਬ ਦਾ ਨਾਂ ਹੀ ਲੈਣਾ ਵਾ, ਜਿਹੜੇ ਮਰਜ਼ੀ ਟਾਈਮ ਲੈ ਸਕਦੇ ਹਾਂ। ਸੀਰਤ ਹੁਣ ਮੌਜ ਮਸਤੀ ਕਰਦੀ ਪਈ ਹੈ, ਇੱਧਰ ਆਪਣੇ ਪਾਪਾ ਲਾਗੇ ਖੜ੍ਹੀ ਆ। ਤੇ ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ, ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਓਕੇ ਜੀ, thank you.